ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਹੀ ਨਿਕਲ ਕੇ ਆ ਰਹੀ ਹੈ। ਇਸ ਖਬਰ ਦੇ ਵਿੱਚ ਇੱਕ ਰਿਪੋਰਟ ਦਿੱਤੀ ਗਈ ਹੈ ਤੇ ਰਿਪੋਰਟ ਦੇ ਅੰਦਰ ਇੱਕ ਚੇਤਾਵਨੀ ਹੈ ਕਿ ਡੋਨਲਡ ਟਰੰਪ ਦੇ ਟੈਰਿਫ ਪ੍ਰਸਤਾਵ ਦੇ ਨਾਲ ਕੈਨੇਡੀਅਨਾਂ ਨੂੰ ਪ੍ਰਤੀ ਸਾਲ ਇੱਕ ਹਜ਼ਾਰ ਇੱਕ ਸੌ ਡਾਲਰ ਦਾ ਖਰਚਾ ਪੈ ਸਕਦਾ ਹੈ। ਡੋਨਲਡ ਟਰੰਪ ਵੱਲੋਂ ਇੱਕ ਚੋਣ ਨੀਤੀ ਪ੍ਰਸਤਾਵ ਜੋ ਸਾਰੇ ਯੂ ਐਸ ਦੇ ਆਯਾਤ ਤੇ ਦਸ ਪ੍ਰਤੀਸ਼ਤ ਟੈਰਿਫ ਨੂੰ ਲਾਗੂ ਕਰੇਗਾ ਤੇ ਕੈਨੇਡੀਅਨ ਅਤੇ ਯੂ ਐਸ ਅਰਥਚਾਰੇ ਲਈ ਵਿਆਪਕ ਆਰਥਿਕ ਨਤੀਜੇ ਹੋ ਸਕਦੇ ਨੇ, ਜਿਸ ਵਿੱਚ ਲੋਕਾਂ ਲਈ ਗਿਆਰਾਂ ਸੌ ਕੈਨੇਡੀਅਨ ਡਾਲਰ ਦੀ ਅਸਲ ਸਾਲਾਨਾ ਆਮਦਨ ਵਿੱਚ ਨੁਕਸਾਨ ਵੀ ਸ਼ਾਮਲ ਹੈ। ਸਰਹੱਦ ਦੇ ਦੋਵੇਂ ਪਾਸੇ ਨਵੀਂ ਰਿਪੋਰਟ ਵਿੱਚ ਦਲੀਲ ਦਿੱਤੀ ਗਈ ਹੈ। ਰਿਪੋਰਟ ਦਾ ਸਿਰਲੇਖ ਹੈ ਕਿ ਪਾਰਟਨਰਸ ਇਨ ਪ੍ਰੋਸਪਰਟੀ, ਤੇ ਉੱਥੇ ਦੱਸ ਦਈਏ ਕਿ ਇਸ ਵਿੱਚ ਅਮਰੀਕਾ ਦੇ ਟੈਰਿਫ ਅਤੇ canada ਤੇ ਹੋਰ ਦੇਸ਼ਾਂ ਤੋਂ ਉਮੀਦ ਕੀਤੇ ਜਵਾਬੀ ਟੈਰਿਫ ਉਤਪਾਦਕਤਾ ਕੀਮਤਾਂ ਤੇ ਮਹੱਤਵਪੂਰਨ ਪ੍ਰਭਾਵ ਕਰੇਗੀ ਅਤੇ ਦੋਵੇਂ ਦੇਸ਼ਾਂ ਵਿੱਚ ਆਮਦਨ ਦੇ ਉੱਪਰ ਵੱਡਾ ਫਰਕ ਪਵੇਗਾ। ਟੋਮਬੇ ਨੇ ਰਿਪੋਰਟ ਦੇ ਵਿੱਚ ਇਹ ਗੱਲ ਆਖੀ ਹੈ ਕਿ ਮੇਰਾ ਅੰਦਾਜ਼ਾ ਹੈ ਕਿ canada ਵਿੱਚ ਅਸਲ ਆਮਦਨ ਇੱਕ ਪੁਆਇੰਟ ਪੰਜ ਫੀਸਦੀ ਘਟੇਗੀ, ਜਦੋਂ ਕਿ ਕਿਰਤ ਉਤਪਾਦਕਤਾ ਲਗਭਗ ਇੱਕ ਪੁਆਇੰਟ ਛੇ ਫੀਸਦੀ ਘਟ ਜਾਵੇਗੀ। ਸੰਯੁਕਤ ਰਾਜ ਵਿੱਚ ਅਸਲ ਆਮਦਨ ਅਤੇ ਕਿਰਤ ਉਤਪਾਦਕ ਦੋਵਾਂ ਵਿੱਚ ਲਗਭਗ ਇੱਕ ਪ੍ਰਤੀਸ਼ਤ ਦੀ ਗਿਰਾਵਟ ਆਵੇਗੀ। ਰਿਪੋਰਟ ਵਿੱਚ ਨੋਟ ਇਹ ਵੀ ਕੀਤਾ ਗਿਆ ਕਿ ਆਖਰੀ ਵਾਰ ਅਮਰੀਕਾ ਨੇ ਉੱਨੀ ਸੌ ਇਕਹੱਤਰ ਵਿੱਚ ਸਾਰੇ ਦਰਾਮਦਾਂ ਉੱਤੇ ਦਸ ਫੀਸਦੀ ਟੈਰਿਫ ਲਗਾਇਆ ਸੀ, ਜਦੋਂ ਰਾਸ਼ਟਰਪਤੀ ਰਿਚਰਡ ਨਿਕਸਨ ਨੇ ਅਮਰੀਕੀ ਵਪਾਰ ਸੰਤੁਲਨ ਸੁਧਾਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹ ਅੰਤਰਰਾਸ਼ਟਰੀ ਸੋਨੇ ਦੀ ਮਿਆਦ ਤੋਂ ਹਟ ਗਿਆ ਸੀ, ਜਦੋਂ ਕਿ ਨੀਤੀ ਸਿਰਫ ਚਾਰ ਮਹੀਨੇ ਚੱਲੀ ਸੀ। ਟੋਬੇ ਨੇ ਨੋਟ ਕੀਤਾ ਹੈ ਕਿ ਇਹ ਵਪਾਰ ਨੀਤੀ ਵਿੱਚ ਇੱਕ ਮਹੱਤਵਪੂਰਨ ਵਿਕਾਸ ਹੈ। ਅੱਜ ਦੇ ਪ੍ਰਸਤਾਵ ਦੇ ਨਾਲ ਨਿਕਸਨ ਦਾ ਟੈਰਿਫ ਵਿਵਾਦਪੂਰਨ ਸੀ ਅਤੇ ਅਮਰੀਕਾ ਦੇ ਪ੍ਰਮੁੱਖ ਵਪਾਰਕ ਭਾਈਵਾਲ ਦੇ ਨਾਲ ਤਣਾਅਪੂਰਨ ਸਬੰਧ ਸਨ। ਰਿਪੋਰਟ ਵਿੱਚ ਇਹ ਗੱਲ ਵੀ ਆਖੀ ਗਈ ਹੈ ਕਿ ਨਿਕਸਨ ਸ਼ੌਕ ਦੀ ਛੋਟੀ ਮਿਆਦ ਦੇ ਮੱਦੇਨਜ਼ਰ ਇੱਕ ਹੋਰ ਸਥਾਈ ਦਸ ਪ੍ਰਤੀਸ਼ਤ ਪਾਰ ਦਾ ਬੋਰਡ ਟੈਰਿਫ ਸੰਭਾਵਿਤ ਤੌਰ ਤੇ ਦੋਵੇਂ ਦੇਸ਼ਾਂ ਵਿਚਕਾਰ ਵਪਾਰ ਪ੍ਰਵਾਹ ਵਿੱਚ ਵਧੇਰੇ ਵਿਘਨ ਪੈਦਾ ਕਰੇਗਾ। ਉਦਾਹਰਨ ਦੇ ਲਈ ਟੈਰਿਫ ਅਮਰੀਕੀ ਫਰਮਾਂ ਨੂੰ ਘਰੇਲੂ ਸਪਲਾਇਰਸ ਦੀ ਭਾਲ ਕਰਨ ਲਈ ਮਜਬੂਰ ਕਰ ਸਕਦਾ, ਜਿਨ੍ਹਾਂ ਦੀ ਉਤਪਾਦਕਤਾ ਉਹਨਾਂ ਦੀ ਪਹਿਲ ਪਹਿਲੀ ਨਾਲੋਂ ਕਿਤੇ ਪਸੰਦ ਘੱਟ ਹੈ। ਉਦਾਹਰਨ ਦੇ ਲਈ ਟੈਰਿਫ ਅਮਰੀਕੀ ਫਰਮਾਂ ਦੇ ਘਰੇਲੂ ਸਪਲਾਇਰ ਦੀ ਭਲਾਈ ਭਾਲ ਕਰਨ ਦੇ ਲਈ ਜਿੱਥੇ ਮਜਬੂਰ ਕਰ ਸਕਦਾ, ਜਿਨ੍ਹਾਂ ਦੀ ਉਤਪਾਦਕਤਾ ਉਹਨਾਂ ਦੀ ਪਹਿਲੀ ਪਸੰਦ ਨਾਲੋਂ ਘੱਟ ਹੈ। ਰਿਪੋਰਟ ਵਿੱਚ ਇਹ ਵੀ ਭਵਿੱਖਬਾਣੀ ਕੀਤੀ ਗਈ ਹੈ ਕਿ ਕੈਨੇਡੀਅਨ ਊਰਜਾ ਅਤੇ ਨਿਰਮਾਤਾ ਕਾਰ ਪਾਰਟਸ ਅਤੇ ਵਾਹਨ ਅਤੇ ਨਿਰਯਾਤ ਲਈ ਨਿਰਯਾਤ ਦੇ ਲਈ ਜੋ ਉਤਪਾਦਨ ਦੇ ਵਿੱਚ ਬਾਈ ਪ੍ਰਤੀਸ਼ਤ ਘੱਟ ਦੀ ਗਿਰਾਵਟ ਵੀ ਆ ਸਕਦੀ ਹੈ। ਅੰਦਾਜ਼ਾ ਲਗਾਇਆ ਜਾ ਰਿਹਾ ਕਿ ਲਗਭਗ ਦੋ ਪੁਆਇੰਟ ਚਾਰ ਮਿਲੀਅਨ ਕੈਨੇਡੀਅਨ ਨੌਕਰੀ ਸੰਯੁਕਤ ਰਾਜ ਨੂੰ ਕੈਨੇਡੀਅਨ ਨਿਰਯਾਤ ਦੇ ਨਾਲ ਜੁੜੀਆਂ ਹੋਈਆਂ ਨੇ। ਹਾਲਾਂਕਿ ਰਿਪੋਰਟ ਵਿੱਚ ਇਸ ਗੱਲ ਦਾ ਕੋਈ ਵੇਰਵਾ ਨਹੀਂ ਦਿੱਤਾ ਗਿਆ ਕਿ ਟ੍ਰੈਫਿਕ ਦੁਆਰਾ ਕਿੰਨੀਆਂ ਨੌਕਰੀਆਂ ਨੂੰ ਪ੍ਰਭਾਵਿਤ ਕੀਤਾ ਜਾ ਸਕਦਾ ਹੈ। ਨਿਕਸਨ ਸ਼ੌਕ ਦੇ ਦੁਆਰਾ ਅਨੁਮਾਨ ਦੇ ਸੁਝਾਅ ਜੋ ਦਿੱਤੇ ਗਏ ਨੇ ਕਿ ਟ੍ਰੈਫਿਕ ਪੂਰੇ ਸਾਲ ਲਈ ਚੱਲਿਆ ਹੁੰਦਾ ਤਾਂ ਕੈਨੇਡਾ canada ਦੇ ਵਿੱਚ ਨੱਬੇ ਹਜ਼ਾਰ ਨੌਕਰੀਆਂ ਖਤਮ ਹੋ ਜਾਂਦੀਆਂ। ਰਿਪੋਰਟ ਵਿੱਚ ਇਹ ਵੀ ਉਜਾਗਰ ਕੀਤਾ ਗਿਆ ਕਿ ਵਿਅਕਤੀਗਤ ਰਾਜ canada ਵਪਾਰ ਤੇ ਕਿੰਨਾ ਕੁ ਨਿਰਭਰ ਕਰਦਾ ਹੈ। canada ਅਮਰੀਕਾ ਚੌਂਤੀ ਰਾਜਾਂ ਵਿੱਚੋਂ ਸਭ ਤੋਂ ਵੱਧ ਨਿਰਯਾਤ ਕਰਨ ਵਾਲਾ ਇੱਕ ਸਥਾਨ ਹੈ। ਮੋਂਟਾਨਾ ਦੇ ਵਿੱਚ canada ਦੇ ਨਾਲ ਵਪਾਰ ਦੀ ਜੋ ਆਰਥਿਕਤਾ ਦਾ ਸੋਲਾਂ ਪ੍ਰਤੀਸ਼ਤ, ਮਿਸ਼ੀਗਨ ਦੇ ਵਿੱਚ ਚੌਦਾਂ ਪ੍ਰਤੀਸ਼ਤ ਅਤੇ ਇਲੀਨੋਇਸ ਵਿੱਚ ਇਹ ਦਸ ਪ੍ਰਤੀਸ਼ਤ। ਟੋਬੇ ਨੇ ਰਿਪੋਰਟ ਵਿੱਚ ਇਹ ਗੱਲ ਵੀ ਕਹੀ ਹੈ ਕਿ ਟੈਕਸਸ ਤੋਂ ਦੂਰ canada ਦੇ ਨਾਲ ਵਪਾਰ ਅਜੇ ਵੀ ਰਾਜ ਦੀ ਆਰਥਿਕਤਾ ਦਾ ਚਾਰ ਪ੍ਰਤੀਸ਼ਤ ਹੈ। ਸੂਬਾਈ ਅਰਥ ਵਿਵਸਥਾ ਤੇ ਅਮਰੀਕੀ ਵਪਾਰ ਦਾ ਪ੍ਰਭਾਵ ਹੋਰ ਵੀ ਵੱਧ ਸਕਦਾ ਹੈ। ਨਿਊ ਬ੍ਰੰਜ਼ਵਿਕ ਵਿੱਚ ਅਮਰੀਕਾ ਦੇ ਨਾਲ ਵਪਾਰ ਦੀ ਆਰਥਿਕਤਾ ਦਾ ਬਾਹਠ ਪ੍ਰਤੀਸ਼ਤ ਹਿੱਸਾ, ਅਲਬਰਟਾ ਤੇ ਮੈਨੀਟੋਬਾ ਵਿੱਚ ਇਹ ਬਿਆਲੀ ਪ੍ਰਤੀਸ਼ਤ ਤੇ ਆਟਵਾ ਵਿੱਚ ਇਕਤਾਲੀ ਪਰਸੈਂਟ ਹੈ। ਇਸ ਤੋਂ ਇਲਾਵਾ canada ਤਿਆਰ ਯੂ ਐਸ ਉਤਪਾਦਕਾਂ ਦੇ ਲਈ ਇਨਪੁਟਸ ਦਾ ਵੱਡਾ ਯੋਗਦਾਨ ਪਾਉਣ ਦੇ ਲਈ, ਜਿਸ ਵਿੱਚ ਮੁੱਲ ਵਰਧਿਤ ਵਪਾਰ ਵੀ ਕਿਹਾ ਗਿਆ। ਤੇ ਉੱਥੇ ਦੱਸਦੀ ਹੈ ਕਿ O E C D ਦੇ ਅਨੁਸਾਰ ਅਮਰੀਕੀ ਨਿਰਯਾਤ ਦੇ ਵਿੱਚ ਸ਼ਾਮਲ ਕੈਨੇਡੀਅਨ ਵੈਲਿਊਜ਼ ਐਡਿਡ ਦੀ ਮਾਤਰਾ ਪ੍ਰਤੀ ਸਾਲ ਲਗਭਗ ਯੂ ਐਸ ਵੀਹ ਡਾਲਰ ਬਿਲੀਅਨ ਤੇ ਉੱਥੇ ਹੀ ਦੱਸਦੀ ਹੈ ਕਿ ਦੋ ਹਜ਼ਾਰ ਉੱਨੀ ਵਿੱਚ ਚੌਵੀ ਯੂ ਐਸ ਬਿਲੀਅਨ ਡਾਲਰ ਵੱਧ ਗਈ ਸੀ। ਰਿਪੋਰਟ ਵਿੱਚ ਇਹ ਗੱਲ ਵੀ ਕਹੀ ਗਈ ਹੈ, ਇਹ ਦਰਸਾਉਂਦਾ ਕਿ canada ਨਿਰਯਾਤ ਨੂੰ ਅਮਰੀਕੀ ਕਾਰੋਬਾਰਾਂ ਦੁਆਰਾ ਹੋਰ ਵਸਤੂਆਂ ਵਿੱਚ ਉਤਪਾਦਨ ਕਰਨ ਲਈ ਇਨਪੁਟ ਤੌਰ ਤੇ ਅਨੁਪਾਤ ਵਿੱਚ ਵਰਤਿਆ ਗਿਆ। ਇਸੇ ਤਰ੍ਹਾਂ canada ਤੋਂ ਅਮਰੀਕਾ ਦਾ ਆਯਾਤ ਲਗਭਗ ਬਾਰਾਂ ਪ੍ਰਤੀਸ਼ਤ ਮੁੱਲ ਵਪਾਰ ਹੁੰਦਾ ਜੋ ਅਮਰੀਕਾ ਤੋਂ ਸ਼ੁਰੂ ਹੁੰਦਾ। ਰਿਪੋਰਟ ਵਿੱਚ ਇਹ ਗੱਲ ਵੀ ਆਖੀ ਗਈ, ਸੰਬੰਧਿਤ ਸੂਬਾਈ ਆਰਥਿਕ ਲਾਭ ਸਪਸ਼ਟ ਹੈ, ਦੋਵੇਂ ਦੇਸ਼ਾਂ ਏਕੀਕ੍ਰਿਤ ਸਪਲਾਈ ਲੜੀ ਤੋਂ ਲਾਭ ਪ੍ਰਾਪਤ ਕਰ ਸਕਦੇ ਨੇ, ਉਹਨਾਂ ਦੀਆਂ ਆਪਣੀਆਂ ਸ਼ਕਤੀਆਂ ਦਾ ਲਾਭ ਉਠਾਉਂਦੇ ਨੇ। ਰਿਪੋਰਟ ਵਿੱਚ ਇਹ ਗੱਲ ਕੀ ਹੈ, canada ਅਤੇ ਅਮਰੀਕਾ ਵਿਚਕਾਰ ਵਪਾਰ ਨੂੰ ਉਤਸ਼ਾਹਤ ਕਰਨ ਅਤੇ ਸੁਰੱਖਿਆ ਦੇ ਕੇ ਦੋਵੇਂ ਦੇਸ਼ ਆਉਣ ਵਾਲੇ ਸਾਲਾਂ ਵਿੱਚ ਆਪਣੀ ਆਰਥਿਕ ਸਥਿਤੀ, ਉਤਪਾਦਕਤਾ ਵਿਸ਼ਵ ਪੱਧਰੀ ਮੁਕਾਬਲੇਬਾਜ਼ੀ ਵਿੱਚ ਹੋਰ ਵਧਾ ਸਕਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।